ਕਹ ਰਾ ਮੈਂ ਬਕਿੰਡੇ ਦੀ ਵਾਸੀ ਸੀ ਵੀ ਜਿਹੜੀ ਤੁਸੀਂ ਕੱਲ ਨਿਊਜ਼ ਦੇਖ ਰਹੇ ਆਮਨਦੀਪ ਕੋਰ ਜੋ ਟਾਰਗੇਟਡ ਕਿੱਥੇ ਸੀ ਮੈਂ ਬਰਾਮਤ ਉਹੀ ਹੈਗੀ 2022 ਦੀ ਮੇਰੇ ਘਰ ਵਾਲੇ ਨਾਲ ਰਹੀ ਜਾਂਦੀ ਸੀਗੀ ਮੇਰੇ ਦੋਨੋਂ ਬੱਚਿਆਂ ਸੇ ਮੈਂ ਸਾਨੂੰ ਘਰੋਂ ਬਾਹਰ ਕੱਢ ਰੱਖਿਆ ਸੀਗਾ ਮੈਂ ਪ੍ਰਸ਼ਾਸਨ ਨੂੰ ਬਹੁਤ ਗਿਆ 2022 ਦੇ ਵਿੱਚ ਵੀ ਆ ਕੇ ਮੈਂ ਧਰਨਾ ਲਾਇਆ ਸੀ ਵੀ ਇਹ ਚਿੱਟਾ ਵੇਚਦੀ ਹੈ ਇਹ ਚਿੱਟੇ ਦੀ ਆਦੀ ਵੀ ਹੈ ਦੋਨੋਂ ਜਣੇ ਮੇਰਾ ਘਰ ਵਾਲਾ ਐਂਬੂਲੈਂਸ ਦਾ ਕੰਮ ਕਰਦਾ ਸੀ ਮੇਰੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਮੈਂ ਜਦੋਂ ਬੱਚਿਆਂ ਨਾਲ ਧਰਨਾ ਲਾਇਆ ਮਰਨਤ ਮੇਜ ਬੂਰ ਗਈ ਪ੍ਰਸ਼ਾਸਨ ਨੇ ਪਰਚਾ ਕੱਟਿਆ ਫਿਰ ਵੀ ਇਹਨੇ ਕਈ ਅਫਸਰਾਂ ਦੇ ਜਿੰਨੇ ਨਾਲ ਇੰਦੇ ਬਹੁਤ ਵਧੀਆ ਲਿਖਨੇ ਉਹਨਾਂ ਦਾ ਸਾਰਾ ਮੈਂ ਕਿ ਆ ਦਾ ਨਾਮ ਇਹਨੇ ਬਾਹਰ ਕਢਾ ਲਿਆ ਮੈਂ ਉਦੋਂ ਦੀ ਰੂਲੀ ਜਾਨੀ ਆ ਨਾ ਮੇ ਕੋ ਘਰ ਗਾ ਮੈਂ ਕਿਰਾਇਆ ਦੇ ਤੱਕੇ ਖਾਨੀ ਆ ਦੋਵੇਂ ਬੱਚਾ ਨਾਲ ਮੈਂ ਕਿੱਥੇ ਜਾਵਾਂ ਹੁਣ ਵੀ ਪ੍ਰਸ਼ਾਸਨ ਦੇ ਜਿਹੜੇ ਕਈ ਅਧਿਕਾਰੀ ਨੇ ਜਿਨ੍ਹਾਂ ਦਾ ਇਹ ਨਾਮ ਵੀ ਲੰਦੀ ਸੀ ਮੇਰੇ ਕੋਲ ਉਹਨਾਂ ਦੇ ਅਗੇਂਸਟ ਬਹੁਤ ਪ੍ਰੂਫ ਨੇ ਮੈਨੂੰ ਬਹੁਤ ਬੁਰਾ ਕੱਢਨੇ ਪੈਣਗੇ ਮੈਂ ਤੁਹਾਨੂੰ ਉਹ ਵੱਡੇ ਅਧਿਕਾਰੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਨਾ ਚਾਹਨੀ ਆ ਐਜੇ ਮਲਾਜਮ ਨੂੰ ਤੁਸੀਂ ਸਪੋਰਟ ਨਾ ਕਰੋ ਇਹਨੇ ਬਹੁਤ ਜਣਿਆਂ ਦੇ ਘਰ ਖਰਾਬ ਕੀਤੇ ਨੇ ਮੈਨੂੰ ਅੱਜ ਵੀ ਸੋਸ਼ਲ ਮੀਡੀਆ ਤੇ ਕਈ ਮੁੰਡੇ ਫੋਨ ਕਰ ਰਹੇ ਨੇ ਮੈਸੇਜ ਕਰ ਰਹੇ ਨੇ ਇਹਨੇ ਸਾਡੇ ਕੋਲ ਵੀ ਬਲੈਕਮੇਲ ਕਰਕੇ ਪੈਸਾ ਲਿੱਤਾ ਕਿਸੇ ਦੇ 376 ਦੇ ਪਰਚੇ ਪਾਉਂਦੀ ਹੈ ਕਿਸੇ ਦੇ ਕੁਛ ਮੈਂ ਬਹੁਤ ਬੇਨਤੀਆਂ ਕੀਤੀਆਂ ਪ੍ਰਸ਼ਾਸਨ ਨੂੰ ਬਹੁਤ ਕੀਤੀਆਂ ਕਿਸੇ ਨੇ ਮੇਰੀ ਸੁਣਵਾਈ ਨਹੀਂ ਕੀਤੀ ਵੱਡੇ ਅਧਿਕਾਰੀਆਂ ਦੇ ਮਿਲੀ ਵਕਤ ਹੈਗੀਆਂ ਕਈ ਮੈਂ ਕਈ ਬਟਿੰਨੇ ਵਾਸੀ ਜਿਹੜੇ ਮੇਨ ਉਹਦੇ ਦੇ ਅਫਸਰ ਨੇ ਮੌਨ ਦਾ ਧੰਨਵਾਦ ਕਰਦੀਆਂ ਜਿਹੜਾ ਨਾਕੇ ਤੇ ਇਹਨੂੰ ਪਕੜਿਆ ਇਹ ਜੇ ਗੰਦੇ ਬੰਦਿਆਂ ਨੂੰ ਜੇਲ੍ਹ 'ਚ ਜਾਣਾ ਚਾਹੀਦਾ ਭਗਵੰਤ ਮਾਨ ਸਰਕਾਰ ਦਾ ਵੀ ਬਹੁਤ ਸਹਿਯੋਗ ਹੈ ਜੋ ਕਿੰਨੇ ਹੀ ਚਿੱਟੇ ਦੇ ਲੋਕਾਂ ਨੂੰ ਪਕੜਿਆ ਜਾ ਰਿਹਾ ਉਹਦੇ ਵਿੱਚ ਕਈ 98% ਮੁਲਾਜ਼ਮ ਸਹੀ ਹੈ 2% ਮੁਲਾਜ਼ਮ ਚਿੱਟੇ ਦੀ ਆੜ ਵਿੱਚ ਚਿੱਟਾ ਵੇਚਦੇ ਨੇ ਚਿੱਟੇ ਦੇ ਨਾਲ ਜੋ ਫੜੇ ਜਾਂਦੇ ਨੇ ਉਹਨਾਂ ਦੀ ਸਪੋਰਟ ਕਰਦੇ ਨੇ ਉਹਨਾਂ ਵਿੱਚੋਂ ਉਹ 2% ਜਿਨ੍ਹਾਂ ਨੂੰ ਮੈਂ ਹੱਤ ਮੰਨ ਕੇ ਤੁਹਾਡੀ ਰਿਕਵੈਸਟ ਕਰ ਰਹੀ ਹਾਂ ਮੈਨੂੰ ਤੁਹਾਡਾ ਸਾਰਾ ਪਤਾ ਕਾਲਾ ਚਿੱਟਾ ਮੈਨੂੰ ਖੋਣ ਨਾ ਨਾ ਪਵੇ ਇਸ ਕਰਕੇ ਮੈਂ ਕਹਿੰਨੀ ਆ ਉਹਦੇ ਵਾਸਤੇ ਤੁਸੀਂ ਬਿਲਕੁਲ ਸਪੋਰਟ ਨਾ ਕਰੋ ਮੈਨੂੰ ਮਜਬੂਰਾਂ ਨੇ ਕਰਨਾ ਪਊਗਾ ਬਲਵਿੰਦਰ ਸਿੰਘ ਸੋਨੂ 2022 ਦਾ ਇਸ ਲੜੀ ਜਨਾ ਰਹਿ ਰਿਹਾ ਠੀਕ ਹੈ ਉਹ ਅੱਜ ਵੀ ਬਾਹਰ ਹੈ ਮੈਨੂੰ ਮੇਰੇ ਬੱਚਿਆਂ ਨੂੰ ਕੁਛ ਵੀ ਹੋ ਗਿਆ ਇਹ ਜ਼ਿੰਮੇਵਾਰ ਹੋਣਗੇ ਇੱਕ ਇੱਕ ਗੈਂਗਸਟਰ ਹੈ ਜਿੰਦਾ ਮੇਰੇ ਕੋਲ ਵਿਦ ਪ੍ਰੂਫ ਹੈਗੇ ਨੇ ਉਹ ਤੁਸੀਂ ਮੇਰੇ ਕੋਲ ਲੈ ਸਕਦੇ ਹੋ ਅਮਨਦੀਪ ਕੌਰ ਜੋ ਕਿ ਤੇ ਨਾਦ ਮਾਨਸਾ ਡਿਊਟੀ ਸੀ ਪਰ ਪੁਲਿਸ ਨਾਲ ਡਿਊਟੀ ਕਰ ਰਹੀ ਹੈ ਜਨਕੀ 2022 ਦੀ ਮਾਨਸਾ ਸੀ ਕਿ ਇਹ ਪੁਲਿਸ ਲਾਈਨ ਡਿਊਟੀ ਕਿਵੇਂ ਕਰ ਸਕਦੀ ਹੈ ਇਹ ਇੱਕ ਡਾਕਟਰ ਦੇ ਨਾਲ ਨਰਸ ਦਾ ਕੰਮ ਕਰ ਰਹੀ ਹੈ ਹਾਲਾਂਕਿ ਇਹਨੂੰ ਅਲਾਉਡ ਨਹੀਂ ਇੰਨੇ ਕੋਲ ਪ੍ਰੂਫ ਕਰੋ ਇਹਨੇ ਨਰਸ ਦਾ ਕੋਰਸ ਕੀਤਾ ਹੋਇਆ ਹੈ ਇਹਨੇ ਨਰਸ ਦਾ ਕੋਰਸ ਨਹੀਂ ਕੀਤਾ ਐਸੀ ਥੱਲੇ ਬਹਿ ਕੇ ਡਿਊਟੀ ਕਰਦੀ ਹੈ ਥਾਰ ਗੱਡੀ ਹੈ ਵਰਨਾ ਗੱਡੀ ਹੈ ਬੂਲਟ ਹੈ ਅਦਰਸ਼ ਨਗਰ ਚ 500 ਗਾਟ ਦਾ ਮਕਾਨ ਹੈ ਇਹਦੇ ਕੋਲ ਠੀਕ ਹੈ ਪਲਾਟ ਗ੍ਰੀਨ ਦੇ ਵਿੱਚ 2 ਕਰੋੜ ਦੀ ਕੋਠੀ ਹੈ ਕਿੱਥੋਂ ਆਇਆ ਪੈਸਾ ਉਹ ਰੋਲ ਲੈਗ ਦੀ ਘੜੀ ਕੋਈ ਆਮ ਨਹੀਂ ਪਾਸ ਕਰਦਾ ਲੱਖ ਰਪੇ ਦੀ ਕੜੀ ਨੇ ਗੁੱਟ ਤੇ ਬੰਨੀ ਹੁੰਦੀ ਐ 15000 ਦਾ ਸੂਟ ਇਹਦੇ ਤੰਤੇ ਪਾਇਆ ਜਾਂਦਾ ਕਿੱਥੋਂ ਆ ਰਿਹਾ ਪੈਸਾ ਕਿਉਂ ਪ੍ਰਸ਼ਾਸਨ ਨਹੀਂ ਇਹ ਬੰਦੇ ਨੂੰ ਹੱਥ ਪਾਉਂਦੀ ਮੈਨੂੰ 2022 ਦੀ ਰੋਲਾ ਪਾਉਂਦੀ ਸੀ ਪਹਿਲਾਂ ਵੀ ਇਹਨਾਂ ਤੇ ਕੇਸ ਮੇਰੇ ਘਰੋਂ ਬੇਰ ਨੰਗੇ ਹੱਤੀ ਦੋਨੋਂ ਜਣੇ ਫੜੇ ਗਿਆ ਚਿੱਟਾ ਵੀ ਬਨਾਮਤ ਹੋਇਆ ਪਰ ਕਈ ਉੱਚ ਅਧਿਕਾਰੀਆਂ ਨੇ ਮੇਰੇ ਸੁਣੀ ਨਹੀਂ ਇਨਕੁਆਰੀ ਚੋਂ ਬਾਹਰ ਕੱਢਿਆ ਹੁਣ ਮੈਂ ਐ ਨਹੀਂ ਹੋਣ ਦਾਂਗੀ ਜਿੰਨਾ ਤੱਕ ਇਹਦੇ ਕਰਤੇ ਡੋਚਰ ਨਹੀਂ ਫੇਰੇ ਜਾਂਦਾ ਮੈਂ ਸ਼ਾਂਤ ਨਹੀਂ ਰਹੂੰਗੀ ਦੋ ਜਾਣ ਲੋਕਾਂ ਦੇ ਘਰਾਂ ਤੇ ਤੁਸੀਂ ਬਰਡੋਜਾਂ ਫਿਰਦੇ ਹੋ ਇਹ ਪੁਲਿਸ ਵਾਲੀ ਦੇ ਕਿਉਂ ਨਹੀਂ ਇੰਨੀ ਹਿੰਮਤ ਹੈ ਨਾ ਪ੍ਰਸ਼ਾਸਨ ਚ ਸਰਕਾਰ ਚ ਇਹ ਜੇ ਮਲਾਜਮਾਂ ਨੂੰ ਕਾਬੂ ਕਰੋ ਇਹ ਜੇ ਵੱਡੇ ਲੋਕਾਂ ਨੂੰ ਇੰਦਰ ਮੰਡ ਲਿੱਤਾ ਗਿਆ ਇਹਦੇ ਕੋਲ ਬਹੁਤ ਖਲਾਸੇ ਆਉਣਗੇ ਇਹਦੇ ਫੋਨ 'ਚ ਬਹੁਤ ਜਾਣਕਾਰੀਆਂ ਨੇ ਤੁਸੀਂ ਪ੍ਰਾਪਤ ਕਰੋ ਇਹਦੇ ਕੋਲ ਐਨਾ ਕਿੱਥੋਂ ਰੋਟੀ ਆਈ ਇੱਕ ਕਿਸਾਨ ਚੌਕ ਦੇ ਕੋਲ ਨਵੀਂ ਕਲੋਨੀ ਹੈ ਉੱਥੇ ਪਲਾਟ ਇਹਨੇ ਲਿੱਤਾਗਾ ਪਲਾਟ ਕਿੱਥੋਂ ਆਇਆ 3 ਮਹੀਨੇ ਹੋ ਗਏ ਸਕੂਟਰੀ ਬੁਲਟ ਵਰਨਾ ਕੱਢੀ ਇੱਕ कोटी ਗੱਡੀ ਮੇਰੇ ਨਾਲ ਪ੍ਰਸ਼ਾਸਨ ਦੇ ਅਧਿਕਾਰੀ ਉਹ ਵੀ ਇਮਾਨਦਾਰ ਭੇਜੋ ਸਾਰੇ ਜਾਣਪਰਦਾਲ ਕਰੋ ਇੱਕ ਕਾਂਸਟੇਬਲ ਐਨੀਆਂ ਕਾਂਸਟੇਬਲਾਂ ਦੇਖ ਰਹੀਆਂ ਮੈਂ ਟੱਪ 'ਚ ਡਿਊਟੀ ਕਰਦੀਆਂ ਨੇ ਮੁਲਾਜ਼ਮ ਡਿਊਟੀ ਕਰਦੇ ਨੇ ਉਹਨਾਂ ਕੋ ਸਕੂਟਰੀ ਤਾਂ ਕਿ ਨਹੀਂ ਜੁੜਦੀ ਇਹ ਇੱਕ ਮੁਲਾਜ਼ਮ ਜੋ ਜਦੋਂ ਵੇਖੋ ਮੈਡੀਕਲ ਰੈਸਟ ਮੈਡੀਕਲ ਰੈਸਟ ਇਹ ਜੇ ਐਡੀ ਬਿਮਾਰ ਹੈ ਘਰੇ ਕਿਉਂ ਨਹੀਂ ਬੈਠੀ ਕਿਉਂ ਸਰਕਾਰ ਕੋਲ ਪੈਸਾ ਘੜੀ ਹੈ ਪੈਸਾ ਮਾਰਸਾ ਡਿਊਟੀ ਕਰਕੇ ਉੱਥੇ ਪਵਾ ਰਹੀ ਹੈ ਡਿਊਟੀ ਕਰ ਰਹੀ ਹੈ ਏਸੀ ਲੈ ਬੈ ਕੇ ਡੋਟਰੇ ਨਾਲ ਜੋ ਕੀ ਨੇ ਨਰਸ ਦਾ ਕੋਰਸ ਨਹੀਂ ਕੀਤਾ ਇਹਨੂੰ ਕਿੰਨੇ ਅਲਾਉਡ ਦਿੱਤਾ ਕਿਨੇ ਅਧਿਕਾਰ ਦਿੱਤਾ ਇਹ ਵੱਡੇ ਵਾਪਸਰਾਂ ਦੀ ਮੀਲੀ ਭਗਤਾ ਜੋ ਪ੍ਰਸ਼ਾਸਨ ਮੈਂ ਤੁਹਾਨੂੰ ਦੱਸਣੀ ਆ ਮੈ ਕਿਹਦੀ ਸਪੋਰਟ ਲੱਗਦੀ ਥੋੜੀ ਸਪੋਰਟ ਲੱਗਦੀ 3-4 ਮਲਾਜਮ ਨੇ ਵੱਡੇ ਅਧਿਕਾਰੀ ਨੇ ਜਿਨ੍ਹਾਂ ਕੋਲ ਮੈਂ ਮੈਨੂੰ ਕੋਈ ਡਰ ਨਹੀਂ ਕਿਸੇ ਦਾ ਜਿਨ੍ਹਾਂ ਨਾਲ ਇਹ ਲਾਟਾ ਘੱਟ ਕੇ ਆਈ ਹੈ ਬਿਲਕੁਲ ਪ੍ਰੂਫ ਨੇ ਵਿਧ ਪ੍ਰੂਫ ਜਦੋਂ ਟਾਈਮ ਆਊਗਾ ਮੈਂ ਉਸ ਵੱਡੇ ਐਸਐਸਪੀ ਦੇ ਰੈਂਕ ਦੇ ਬੰਦੇ ਨੇ ਠੀਕ ਹੈ ਨਾ ਐਸਐਸਪੀ ਦੇ ਰੈਂਕ ਨਾਮ ਦੱਸੂੰਗੀ ਨਾਮ ਵੀ ਦੱਸੂੰਗੀ ਮੈਂ ਮੇਰੇ ਕੋਲ ਉਹਨਾਂ ਦੇ ਨਾਲ ਰਾਤਾਂ কাট ਕੇ ਆਈ ਆ ਮੈਂ ਤੁਹਾਨੂੰ ਚੇਤਾਵਨੀ ਕਰਦੀ ਆ ਜੇ ਮੈਨੂੰ ਮੇਰੇ ਬੱਚਿਆਂ ਨੂੰ ਕੁਝ ਹੋ ਗਿਆ ਤੁਸੀਂ ਇਹ ਗੰਦੇ ਬੰਦਿਆਂ ਨੂੰ ਬਚਾਇਆ ਤੇ ਮੈਂ ਆਪੇ ਆਪ ਨੂੰ ਇੱਥੇ ਹੀ ਬਹਿ ਕੇ ਬੱਚਾ ਸਵੈਥ ਖਤਮ ਕਰੂੰਗੀ ਉਹਦਾ ਜ਼ਿੰਮੇਵਾਰ ਆਪਰਸ਼ਾਸ਼ਨ ਹੋਏਗਾ ਮੈਂ ਲੈ ਕੇ ਜਾਊਂਗੀ ਉਹਨਾਂ ਦੇ ਵਿਦ ਪ੍ਰੂਫ ਤੇ ਮੈਂ ਤੁਹਾਨੂੰ ਹੱਥ ਜੋੜ ਕੇ ਕਹਿੰਨੀ ਆ ਜਿਹੜੇ ਵੱਡੇ ਅਧਿਕਾਰੀ ਤੁਹਾਡੇ ਨਾਲ ਰਾਤਾਂ ਕੱਤੀਆਂ ਹੋਈਆਂ ਨੇ ਠੀਕ ਹੈ ਤੁਹਾਡੀਆਂ ਚੈਟਾਂ ਤੁਹਾਡੇ ਫੋਟੋਆਂ ਸਕਰੀਨਸ਼ਾਟ ਸਭ ਕੁਝ ਮੇਰੇ ਕੋਲ ਨੇ ਮੈਨੂੰ ਤੁਹਾਡੇ ਕਹਿਣ ਤੇ ਕੋਈ ਵੀ ਗੱਲਬਾਤ ਹੋ ਗਈ ਮੇਰੇ ਦੋਵਾਂ ਧੀਆਂ ਨੂੰ ਜ਼ਿੰਮੇਵਾਰ ਤੁਸੀਂ ਹੋ ਕਿ ਅੱਜ ਅਸੀਂ ਸੜਕਾਂ ਤੇ ਰਹਿ ਰਹਿਆ 2022 ਦੇ ਮੈਨੂੰ ਘਰੋਂ ਕੱਢਿਆ ਮੇਕੋ ਥਾਣੀ ਕਰ ਰਹਿੰਨੂੰ ਮੈਂ ਤੱਕੇ ਖਾਂਦੀ ਫਿਰਦੀ ਆ ਇਹ ਸਾਰੀ ਪ੍ਰਾਪਰਟੀ ਇੰਨਾ ਬਣਾ ਰੱਖਿਆ ਕਿੱਥੋਂ ਬਣਾਈ ਐ ਮੈਂ ਐਸਐਸਪੀ ਦਾ ਬਟਿੰਡਾ ਐਸਐਸਪੀ ਦਾ ਬਹੁਤ ਬਹੁਤ ਧੰਨਵਾਦ ਕਰਦੀ ਆ ਜਿਨੇ ਨਿਆਂ ਕੀਤਾ ਅੱਜ ਇਹ ਲੇਡੀਆਂ ਨੂੰ ਵੜਿਆ ਹੋਰ ਵੀ ਕਈ ਜਿਹੜੇ ਅਜ ਕੰਮ ਕਰਦੇ ਨੇ ਮਲਾਜ਼ਮ ਦੀ ਆੜ ਵਿੱਚ ਮੈਂ ਉਹਨਾਂ ਨੂੰ ਵੀ ਕਹਿਣਾ ਚਾਹਨੀ ਆ ਬੰਦ ਕਰ ਦਿਓ ਹੁਣ ਸਰਕਾਰ ਬਹੁਤ ਜ਼ਿਆਦਾ ਜਾਗਰੂਕ ਹੋ ਗਈ ਹੈ ਤੇ ਤੁਸੀਂ ਬਚ ਜੋ ਜਿੰਨਾ ਬਚਿਆ ਜਾ ਸਕਦਾ ਹੈ ਲਵਜੋ ਤੱਕ ਜੱਟਾ ਲੈ ਕੇ ਆਉਂਗੀ ਮੈਂ ਇਸ ਕੁੜੀ ਦੀ ਜਾਂਚ ਪਰਤਾਲ ਕੀਤੀ ਜਾਵੇ ਜਿਹੜੀ ਨੇ ਪ੍ਰਾਪਰਟੀ ਬਣਾਈ ਹੈ ਉਸ ਪ੍ਰਾਪਰਟੀ ਤੇ ਜਾ ਕੇ ਬਲਡੋਜ਼ਰ ਗਰੀਬਾਂ ਦੇ ਘਰ ਟਾਂਦੇ ਹੋ ਗਰੀਬਾਂ ਦੇ ਘਰ ਆਏ ਨਾ ਵੀ ਚਿੱਟਾ ਵੇਚਦੇ ਆ ਫਿਰ ਇਹ ਮੁਲਾਜ਼ਮ ਐ ਦਾ ਮਤਲਬ ਇਹ ਨਹੀਂਗਾ ਵੀ ਇਹ ਵੱਜੂਗੀ ਐਂਦੇ ਕਰਤੇ ਬਲਡੋਜ਼ਰ ਫੇਰਿਆ ਜਾਵੇ ਮੇਰਾ ਘਰ ਨਹੀਂ ਹੈ ਮੇਰਾ ਘਰ ਪਟਕੇ ਨੇ ਘਰ ਬਣਾਇਆ ਮੈਂ ਮੰਗ ਕਰਦੀ ਆ ਸੀਐਮ ਭਗਵਾਨਤ ਸਿੰਘ ਆਦੋ ਬੱਚਿਆਂ ਦੇ ਤਰਸ ਖਾਓ ਇੰਨੇ ਨਸ਼ਾ ਵੇਚ ਕੇ ਘਰ ਬਣਾਇਆ ਐ ਐਂਦੇ ਕਰਤੇ ਬਲਡੋਜ਼ਰ ਫੇਰਿਆ ਜਾਵੇ ਹਰ ਹਾਲਤ ਤੇ ਪਤਨੀ ਨਹੀਂ ਚਾਹੀਦੀਗੀ ਤੁਹਾਡੇ ਸਾਰਿਆਂ ਦਾ ਬਠਿੰਡਾ ਵਾਸੀ ਜਿਹੜੇ ਵੀ ਮੁਲਾਜ਼ਮ ਨੇ ਜਿਨ੍ਹਾਂ ਨੇ ਇਹਨੂੰ ਰੰਗੇ ਅਤੀ ਫੜਿਆ ਬਹੁਤ ਬਹੁਤ ਧੰਨਵਾਦ ਨਹੀਂ ਘਰ ਹੈ ਇਹ ਕਿੱਥੇ ਕਿੱਥੇ ਹੈ ਐਂਦਾ ਜੀ ਆਦਰਸ਼ ਨਗਰ 500 ਗਾਜ ਦਾ ਪਲਾਟ ਹੈ ਜੀ ਠੀਕ ਹੈ ਕਿਸਾਨ ਚੌਕ ਕੋਲ ਅੱਗੇ ਕਲੋਨੀ ਨਵੀਂ ਹੈ ਉੱਥੇ ਇਹਨੇ 150 ਗਾਜ ਦਾ ਪਲਾਟ ਲਿਆ ਵਿਰਾੜ ਗ੍ਰੀਨ ਮੰਨੀ ਤਾਂ ਨਹੀਂ ਕਲੋਨੀ ਹੈ ਤੁਸੀਂ ਜਾਂਚ ਕਰੋ ਕਿੰਨੇ ਰੁਪਏ ਦੀ ਕਿੰਨੇ ਕਰੋੜ ਦੀ ਕੋਟੀ ਹੋਊਗੀ ਉੱਥੇ 200 ਗਾਜ ਦੀ ਕੋਟੀ ਹੈ ਕੋਟੀ ਬੁਲਟ ਵਰਨਾ ਗੱਡੀ ਆਡੀ ਗੱਡੀ ਥਾਰ ਥਾਰ ਜ਼ਿੰਮੇਦਾਰ ਬੰਦਾ ਵੀ ਨਹੀਂ ਲੈ ਸਕਦਾਗਾ ਕਿਸ਼ਤਾਂ ਤੇ ਲੈਂਦਾ ਉਹ ਵੀ ਜਾ ਕੇ ਅੰਦੀ ਦਾ ਕਾ 70-80 ਹਜ਼ਾਰ ਹੋਗੀ ਬਿਮਾਰ ਰਹਿੰਦੀ ਐ ਜੋਗੇ ਤੇ ਮੈਂ ਤੁਹਾਨੂੰ ਖੁੱਲਾ ਚੈਲੰਜ ਵੀ ਕਰ ਰਹੀ ਆ ਤੇ ਖੁੱਲੀ ਰਿਕਵੈਸਟ ਵੀ ਕਰ ਰਹੀ ਆ ਜਿਹੜੇ ਅਫਸਰ ਇਹਨਾਂ ਸਹਿਯੋਗ ਕਰ ਰਹੇ ਨੇ ਮੈਂ ਰਿਕਵੈਸਟ ਕਰਦੀ ਆ ਬਹੁਤ ਤੁਸੀਂ ਲੋਕਾਂ ਦੇ ਨਾਲ ਕਾਰਖਣਾਬ ਕਰਤੇ ਹੋ ਨਾ ਕਰੋ ਤੁਹਾਡੇ ਅੱਗੇ ਬੇਨਤੀ ਐ ਛੱਡ ਦੋ ਇਹ ਜੇ ਬੰਦਿਆਂ ਤੋਂ ਦੂਰੋਂ ਆਦਾ ਵੀ ਘਰ ਵਸਾਉਂਦ ਦੂਜਿਆਂ ਦਾ ਵੀ ਵਸਣ ਦੋ ਤੁਸੀਂ ਕਿਹਨੂੰ ਮਿਲਨ ਆਏ ਐ ਐਸਐਸਪੀ ਮੈਨੂੰ ਮਿਲਨ ਆਏ ਤੁਸੀਂ ਕੋਈ ਸ਼ਿਕਾਇਤ ਨਹੀਂ ਆਈ ਐਸਐਸਪੀ ਮੈਡਮ ਨੂੰ ਮੈਂ ਬੇਨਤੀ ਕਰਨਾ ਚਾਹਨੀ ਆ ਦੂਜਿਆਂ ਦੇ ਘਰ ਟਾਏ ਆ ਨਾ ਬਰਡੋਜਰ ਜਿਹੜੇ ਚਿੱਟਾ ਵੇਚਦੇ ਸੀਗੇ ਐਂਦੇ ਘਰ ਵੀ ਟਾਇਆ ਜਾਵੇ ਬਰਡੋਜਰ ਸਖਤ ਤੋਂ ਸਖਤ ਐਕਸ਼ਨ ਲਿੱਤਾ ਜਾਵੇ ਇਸ ਲੇਡੀਜ਼ ਦੇ ਬਹੁਤ ਖੁਲਾਸੇ ਆਉਣਗੇ ਡਿਮਾਂਡ ਮਿਲਿਆ ਜੱਜ ਸਾਹਿਬ ਕੋਲੋਂ ਡਿਮਾਂਡ ਨਾ ਚੰਗੀ ਦਾ ਤਸੱਲੀ ਬਲਵਿੰਦਰ ਸਿੰਘ ਨੂੰ ਕਾਬੂ ਕਰੋ ਬਹੁਤ ਵੱਡੇ ਅਧਿਕਾਰੀਆਂ ਦੇ ਵੀ ਨਾਮ ਨਿਕਲਣਗੇ ਤੇ ਵੱਡੇ ਵੱਡੇ ਗੈਂਗਸਟਰਾਂ ਦੇ ਵੀ ਤੇ ਜੋ ਨਸ਼ਾ ਤਸਕਰ ਨੇ ਇਹ ਫਾਜ਼ਲ ਘਾਤੋਂ ਨਸ਼ਾ ਲੈ ਕੇ ਆਂਦੀ ਹੈ 4 ਤਰੀਕ ਨੂੰ ਇਹਦੇ ਕੋਲ 1 ਕਿਲੋ 300 ਗ੍ਰਾਮ ਨਸ਼ਾ ਸੀਗਾ ਚਿੱਟਾ ਸੀਗਾ ਕਿਸਾਨ ਚੌਕ ਤੇ ਵੀਡੀਓ ਹੈ ਸਦਰ थाना ਦੇ ਵਿੱਚ ਪ੍ਰਜਾਣ ਦੋਨੇ ਵਰਨਾ ਗੱਡੀ ਤੇ ਸੀ ਦਿੱਲੀ ਨੰਬਰ ਸੀ ਠੀਕ ਹੈ ਜੀ ਗੱਡੀ ਦੇ ਪਿਛਲੇ ਪਾਸੇ ਸੀਗਾ ਫਰੋਜ਼ਪੁਰ ਤੋਂ ਲੈ ਕੇ ਆਏ ਸੀ ਪ੍ਰਸ਼ਾਸਨ ਨੇ ਰੋਕਿਆ ਵੀ ਮਲਾਜਮਾਂ ਨੇ ਰੋਕਿਆ ਇਹਨਾਂ ਗੱਡੀ ਨੂੰ ਹੱਥ ਨਹੀਂ ਲਾਣ ਦਿੱਤਾ ਕਹਿੰਦੇ ਮੈਂ ਗੱਡੀ ਨੂੰ ਹੱਥ ਨਹੀਂ ਲਾਣ ਦੇਣਾ ਮੈਂ ਵੀ ਮੁਲਾਜ਼ਮ ਆ ਉਥੇ ਕਿਉਂਕਿ ਲੇਡੀ ਨੂੰ ਮੁਲਾਜ਼ਮ ਨਹੀਂ ਸੀ ਮੌਕੇ ਤੇ ਤੇ ਉਥੇ ਜੋ ਨਾਲ ਦੇ ਮੁਲਾਜ਼ਮਾਂ ਦਾ ਬੰਦਿਆਂ ਦਾ ਜੋਰ ਨਹੀਂ ਚੱਲਿਆ ਕਿਉਂਕਿ ਇਹਦਾ ਕੰਮ ਹੀ ਐ ਇਹ ਅਲਿਕੇਸ਼ਨ ਲਾ ਦਿੰਦੀ ਆ ਵੀ ਮੇਰੇ ਤੇ ਹੱਥ ਪਾਇਆ ਇਸ ਕਰਕੇ ਗੱਡੀ ਭਜਾ ਕੇ ਉਹ ਵੀਡੀਓ ਸਦਰਥਾਨ ਨੇ ਚ 4 ਤਰੀਕ ਨੂੰ ਇਹ ਫਾਜ਼ਲ ਕਾ ਤੋਂ ਲੋਕੇਸ਼ਨ ਚੈੱਕ ਕਰੋ ਫਾਜ਼ਲ ਕਾ ਤੋਂ 1 ਕਿਲੋ 300 ਗ੍ਰਾਮ ਹਿਰੋਇਨ ਲੈ ਕੇ ਆਈ ਐ 7:30 ਵਜੇ ਸਰਕਾਰ ਦਾ ਕਿਸ ਤਰ੍ਹਾਂ ਲੱਗਦਾ ਤੁਹਾਡਾ ਨਾਮ ਲੈ ਕੇ ਕੱਲ ਵੀ ਕਹਿ ਰਹੀ ਸੀ ਮੈਨੂੰ ਬਚਾ ਲੈਣਗੇ ਐਜੇ ਬੰਦੇ ਨੂੰ ਛੱਡ ਦੋ ਦੂਰ ਹੋ ਜਾ ਮੇਰਾ ਇਹ ਕਾਰ ਵਸਨ ਦਿੱਤਾਗਾ ਤੁਹਾਡਾ ਵੀ ਘਰ ਉਜਾੜ ਦਊਗੀ ਉਹਨਾਂ ਨੂੰ ਵੀ ਪਤਾ ਹੈ ਬਲੈਕਮੇਲ ਹੀ ਕਰਦੀ ਰਹੀ ਹੈ ਤੁਹਾਡੇ ਕੋਲ ਪ੍ਰੂਫ ਹੈਗੀ ਆ ਸਾਰੇ ਹਨਾ ਤੁਸੀਂ ਉਹਨਾਂ ਦੇ ਨਾਮ ਲੈ ਦੋ ਨਾਮ ਨਹੀਂ ਐਵੇਂ ਆਪਾਂ ਨਾਮ ਨਹੀਂ ਲੈਣਾ ਫੇਸ ਫੂਲ ਫੇਸ ਕਰ ਦੋਗੇ ਕਰਾਂਗੇ ਜਦੋਂ ਵਕਤ ਮੇਰੇ ਜਦੋਂ ਸੁਣਵਾਈ ਨਹੀਂ ਕੀਤੀ ਗਈ ਇਹਿੰਦਾ ਘਰ ਤੇ ਬੜ ਡੋਜਰ ਫੇਰ ਜਾਵੇ ਮੈਨੂੰ ਮੇਰਾ ਘਰ ਦਵਾਇ ਜਾਵੇ ਮੈਂ ਕਰਾਇਆ ਤੇ ੱੱਕੇ ਖਾਂਦੀ ਫਿਰਦੀ ਮੇਰਾ ਕਾਰ ਸੀਗਾ ਦੋ ਗੱਡੀਆਂ ਸੀ ਵੇਚ ਕੇ ਬਲਵਿੰਦਰ ਸਿੰਘ ਨੇ ਅਮਨਦੀਪ ਦੇ ਨਾਮ ਕਰਾਤੀਆ ਟੋਟਲ ਅਮਨਦੀਪ ਕੋਲ 6 ਗੱਡੀਆਂ ਨੇ ਦੋਈ ਨਵਾ ஆடி ਵਰਨਾ Thar ਬੁਲਟ ਸਕੂਟਰੀ ਰੋਲੈਕਸ ਜਾਂ ਘੜੀਆਂ ਸੋਨਾ ਚਾਂਦੀ ਠੀਕ ਹੈ ਮੈਂ ਲੋਨ ਤੇ ਕਰ ਲਿਆ ਸੀ ਇਹ ਚਿੱਟੇ ਤੋਂ ਚਿੱਟੇ ਤੋਂ ਬਣਾਇਆ ਤੁਸੀਂ ਆਪ ਸਿਆਣੇ ਹੋ ਇੰਨੇ ਮੁਲਾਜ਼ਮ ਨੇ ਕਨਸਟੇਬਲਾਂ ਦੀ ਰੈਕ ਚ ਡਿਊਟੀ ਕਰਦੇ ਨੇ ਠੀਕ ਹੈ ਤੁੱਪੇ ਬੈਠੇ ਹੁੰਦੇ ਨੇ ਉਹਨਾਂ ਕੋਲ ਤਾਂ ਹੱਦ ਤੱਕ ਲੋਨ ਦੇ ਕਿਸ਼ਤਾਂ ਹੀ ਨਹੀਂ ਭਰੀਆਂ ਗਈਆਂ ਇਹ ਜੋ 2-2 ਕਰੋੜ ਦੇ ਕੋਟੇ ਕਿੱਥੋਂ ਲੈ ਸਕਦਾਗਾ ਕਦੀ ਕਿੰਨੂ ਬਣਾ ਕੇ ਮੈਲ ਕਰਦੀ ਹੈ ਕਦੀ ਕਿੰਨੂ ਬਣਾ ਕੋਈ ਇਹਦਾ ਤੰਦਾ ਹੈ ਇਹ ਬਲਵਿੰਦਰ ਸਿੰਘ ਨਾਲ ਮਿਲਿਆ ਹੋਇਆ ਉਹਨੂੰ ਬਲਵਿੰਦਰ ਸਿੰਘ ਨੂੰ ਅਰੈਸਟ ਕਰੋ ਜਿਵੇਂ ਮਰਜੀ ਮੈਨੂੰ ਕੁਝ ਵੀ ਕਰ ਸਕਦਾ ਬਲਵਿੰਦਰ ਸਿੰਘ ਮੇਰੇ ਬੱਚਾ ਉਹ ਖੁੱਲਾ ਚੈਲੰਜ ਕਰਦਾ ਤੇਰੇ ਲੱਤਾਂ ਤੋੜਾਂਗਾ ਸਰਫ ਇੱਕ ਦਿਨ ਹੀ ਦਿੱਤਾ ਕਹਿੰਦੇ ਰਿਮਾਂਡ ਸਿਰਫ ਇੱਕ ਇੱਕ ਦਿਨ ਨਹੀਂ ਦੇਣਾ ਚਾਹੀਦਾ ਸੀ ਨਾ ਜੇ ਦੇ ਵੀ ਦਿੱਤਾ ਜੱਜ ਨੇ ਇੱਕ ਦਿਨ ਚ ਕਿੰਨੇ ਚ ਪੁਲਿਸ ਬਹੁਤ ਕੁਝ ਸਾਬਤ ਕਰ ਸਕਦੀ ਆ ਕਹਿੰਦੇ ਵੀ ਇਹ ਤੁਸੀਂ ਚਿੱਟਾ ਵੇਚਦੇ ਵੀ ਕਹਿੰਦੇ ਵੀ ਹੈ ਚਿੱਟਾ ਲਾਂਦੇ ਵੀ ਆ ਮੈਂ ਉਦੋਂ ਵੀ ਬਹੁਤ 2022 ਚ ਵੀ ਪਹੁੰਚ ਗਿਆ ਸੀ ਉਹਦੇ ਵਿੱਚ ਕਹਿੰਦੇ ਵੀ ਨੈਗੇਟਿਵ ਆਇਆ ਆਇਆ ਨਹੀਂ ਜੀ ਨਹੀਂ ਬਿਲੀਪਕਤਾ ਜੀ ਸਰਕਾਰੀ ਮੁਲਾਜ਼ਮ ਜੀ ਸਰਕਾਰੀ ਮੁਲਾਜ਼ਮ ਦੀ ਕਰਦਾ ਮੈਨੂੰ ਕਿਸੇ ਦਾ ਕੋਈ ਡਰ ਨਹੀਂ ਸਰਕਾਰੀ ਹੀ ਸਰਕਾਰੀ ਦੀ سپورਟ ਕਰਦਾ ਤੇ ਪੋਟਾ ਬਦਲਤੀਆਂ ਹੋਣ ਗਿਆ ਆਪਾਂ ਨਾਲ ਰਹਨੇ ਆ ਲਾਂਦੀ ਚਿੱਟਾ ਲਾਂਦੀ ਵੀ ਐ ਚਿੱਟਾ ਵੇਚਦੀ ਵੀ ਐ ਇਹਦਾ ਕੰਮ ਹੀ ਐ ਜੀ ਕਿਸੇ ਬਰਿੰਦਰ ਸਿੰਘ ਦਾ ਨਾਮ ਲੈ ਰਹੇ ਉਹਦੇ ਖਿਲਾਫ ਵੀ ਪ੍ਰੂਫ ਐ ਹੋਊਗੀ ਹਾਂ ਜੀ ਹੁੰਦਾ ਪਲਾ ਵੀ ਸਾਰਾ ਕੁਝ ਹੀ ਐ ਮੇਰੇ ਕੋਲ ਗੈਂਗਸਟਰ ਐ ਇੰਨੇ ਇੰਨੇ ਪ੍ਰੂਫ ਐ ਦੋ ਨਜਾਇਜ਼ ਅਸਲੇ ਠੀਕ ਐ ਹੁਣ ਵੀ ਨਿੱਕੀਆਂ ਕੁੜੀਆਂ ਬਣਾ ਕੇ ਇਹਨੇ ਸਟicker ਲਾਏ ਹੋ ਐਸੀ ਗੱਡੀ ਦੇ ਉੱਤੇ ਪੰਜਾਬ ਪੁਲਿਸ ਇਸ ਕਰਕੇ ਇਹਦੀ ਗੱਡੀ ਨੂੰ ਕੋਈ ਹੱਥ ਨਹੀਂ ਲਾਂਦਾ ਸੀਗਾ ਪਲਵਿੰਦ ਇਹ ਲੈ ਕੇ ਆਂਦੀ ਸੀ ਬਲਵਿੰਦਰ ਸਿੰਘ ਸਪਲਾਈ ਕਰਦਾ ਸੀ ਅੱਗੇ ਉਹਨੂੰ ਜ਼ੋਰ ਪੜਿਆ ਜਾਵੇ ਬਹੁਤ ਖੁਲਾਸੇ ਹੋਣਗੇ ਪਹਿਲਾਂ ਵੀ